ਸ਼ਰਦਾ ਕਪੂਰ ਨੇ ਤੋੜਿਆ ਨਵਾਂ ਰਿਕਾਰਡ ਇੰਸਟਾਗ੍ਰam ਤੇ ਸਭ ਤੋਂ ਜ਼ਿਆਦਾ ਫੋਲੋ ਕੀਤੇ ਜਾਣ ਵਾਲੀਆਂ ਭਾਰਤੀਆਂ ਚੁਆਈ ਤੀਜੇ ਨੰਬਰ ਤੇ ਪੀਐਮ ਨਰਿੰਦਰ ਮੋਦੀ ਨੂੰ ਵੀ ਛੱਡਿਆ ਪਿੱਛੇ ਅੱਜ ਦੀ ਇਸ ਅਪਡੇਟ ਦੇ ਵਿੱਚ ਗੱਲ ਕਰਾਂਗੇ ਐਕਟਰ ਸ਼ਰਦਾ ਕਪੂਰ ਦੀ ਜੋ ਕਿ ਇਸਟਰੀਟ 2 ਫਿਲਮ ਨੂੰ ਲੈ ਕੇ ਕਾਫੀ ਸੁਰਖੀਆਂ ਦੇ ਵਿੱਚ ਬਣੇ ਹੋਏ ਨੇ ਤਾਂ ਦੱਸਦੀ ਹੈ ਕਿ ਇਸਟਰੀਟ 2 ਫਿਲਮ ਬਲਾਕਬਾਸਟਰ ਹੋਣ ਤੋਂ ਬਾਅਦ ਹੀ ਚਰਚਾਵਾਂ ਦੇ ਵਿੱਚ ਆ ਗਏ ਨੇ ਸ਼ਰਦਾ ਕਪੂਰ ਉਰਾਨੀ سوشل میڈیا ਤੇ ਇੱਕ ਨਵਾਂ ਰਿਕਾਰਡ ਕਾਇਮ ਕੀਤਾ ਹੈ ਹਾਲੀ ਦੇ ਵਿੱਚ ਉਹਨਾਂ ਦੇ ਇੰਸਟਾਗ੍ਰam ਅਕਾਊਂਟ ਤੇ ਕੁੱਲ 91.5 ਮਿਲੀਅਨ ਫਾਲੋਅਰਸ ਹੋ ਚੁੱਕੇ ਨੇ ਇਸ ਸੰਖਿਆ ਦੇ ਨਾਲ ਸ਼ਦਕਪੂਰ ਹੁਣ ਭਾਰਤ ਦੇ ਪ੍ਰਧਾਨ ਮੰਤਰੀ ਨੂੰ ਵੀ ਪਿੱਛੇ ਕਰਦੇ ਹੋਏ ਸਭ ਤੋਂ ਜ਼ਿਆਦਾ ਫਾਲੋ ਕੀਤੇ ਜਾਣ ਵਾਲੇ ਤੀਜੀ ਭਾਰਤੀ ਬਣ ਚੁੱਕੇ ਨੇ ਸ਼ਦਕਪੂਰ ਤੋਂ ਪਹਿਲਾਂ ਭਾਰਤ ਦੇ ਪ੍ਰਧਾਨ ਮੰਤਰੀ ਪ੍ਰਿੰਦਰ ਮੋਦੀ ਸਭ ਤੋਂ ਜ਼ਿਆਦਾ ਫਾਲੋ ਕੀਤੇ ਜਾਣ ਵਾਲੇ ਇੰਡੀਅਨ ਲਿਸਟ ਦੇ ਵਿੱਚ ਤੀਜੇ ਨੰਬਰ ਤੇ ਸਨ ਉਹਨਾਂ ਦੇ 91.3 ਮਿਲੀਅਨ ਫਾਲੋਅਰ ਨੇ ਹਾਲਾਂਕਿ ਇਸ 32 ਦੀ ਰਿਲੀਜ਼ ਤੋਂ ਬਾਅਦ ਹੀ ਸ਼ਿਦਾ ਕਪੂਰ ਦੇ ਫਾਲੋਅਰਸ ਦੇ ਵਿੱਚ ਲਗਾਤਾਰ ਇਜਾਫਾ ਹੋ ਰਿਹਾ ਹੈ ਹੁਣ ਉਹਨਾਂ ਦੇ ਫਾਲੋਅਰਸ 91.5 ਮਿਲੀਅਨ ਹੋ ਚੁੱਕੇ ਨੇ ਫਿਲਹਾਲ ਉਹ ਇੰਸਟਾਗ੍ਰਾਮ ਤੇ ਸਭ ਤੋਂ ਜ਼ਿਆਦਾ ਫਾਲੋਅ ਕੀਤੇ ਜਾਣ ਵਾਲੀਆਂ ਭਾਰਤੀਆਂ ਦੇ ਵਿੱਚੋਂ ਤੀਜੇ ਨੰਬਰ ਤੇ ਹਨ ਇੰਸਟਾਗ੍ਰਾਮ ਤੇ ਸਭ ਤੋਂ ਜ਼ਿਆਦਾ ਫੋਲੋ ਕੀਤੇ ਜਾਣ ਵਾਲੇ ਇੰਡੀਅਨਸ ਦੇ ਵਿੱਚੋਂ ਜੇ ਗੱਲ ਕੀਤੀ ਜਾਵੇ ਤਾਂ ਸਭ ਤੋਂ ਪਹਿਲੇ ਨੰਬਰ ਤੇ ਵਿਰਾਟ ਕੋਹਲੀ ਨੇ ਜਿਨ੍ਹਾਂ ਨੂੰ 270 ਮਿਲੀਅਨ ਲੋਕ ਫੋਲੋ ਕਰਦੇ ਨੇ ਦੂਜੇ ਨੰਬਰ ਤੇ ਪ੍ਰਿਯੰਕਾ ਚੋਪੜਾ ਨੇ ਜਿਨ੍ਹਾਂ ਨੂੰ 99.8 ਮਿਲੀਅਨ ਲੋਕ ਫੋਲੋ ਕਰਦੇ ਨੇ ਤਾਂ ਪੀਐਮ ਨਰਿੰਦਰ ਮੋਦੀ ਜਿੱਥੇ ਪਹਿਲਾਂ ਤੀਜੇ ਨੰਬਰ ਤੇ ਸਨ ਤਾਂ ਉਹਨਾਂ ਨੂੰ ਪਛਾੜ ਕੇ ਤੀਜੇ ਨੰਬਰ ਤੇ ਆ ਗਏ ਨੇ ਸ਼ਰਧਾ ਕਪੂਰ ਜਿਨ੍ਹਾਂ ਨੂੰ 99.5 ਮਿਲੀਅਨ ਲੋਕ ਫੋਲੋ ਕਰਦੇ ਨੇ 34 ਨੰਬਰ ਤੇ ਪੀਐਮ ਨਰਿੰਦਰ ਮੋਦੀ ਨੇ ਜਿਨਾ ਨੂੰ 91.3 ਮਿਲੀਅਨ ਲੋਕ ਇੰਸਟਾਗ੍ਰਾਮ ਤੇ ਫੋਲੋ ਕਰਦੇ ਨੇ। 5ਵੇਂ ਨੰਬਰ ਤੇ ਨੇ ਆਲੀਆ ਪਟ ਜਿਨਾ ਨੂੰ 85.2 ਮਿਲੀਅਨ ਲੋਕਾਂ ਨੇ ਇੰਸਟਾਗ੍ਰਾਮ ਤੇ ਫੋਲੋ ਕੀਤਾ ਹੋਇਆ। ਫਿਲਹਾਲ ਸ਼ਰਦਾ ਕਪੂਰ ਇਸ ਲਿਸਟ ਦੇ ਵਿੱਚ ਪ੍ਰਿੰਕਾ ਚੋਪੜਾ ਤੋਂ ਪਿੱਛੇ ਹੈ ਹਾਲਾਂਕਿ ਜਲਦ ਹੀ ਉਹ ਪ੍ਰਿੰਕਾ ਨੂੰ ਪਿੱਛੇ ਕਰ ਸਕਦੇ ਨੇ। ਦੱਸਦੀ ਹੈ ਕਿ 15 ਅਗਸਤ ਨੂੰ ਸ਼ਰਦਾ ਕਪੂਰ ਦੀ ਫਿਲਮ ਇਸਤਰੀ 2 ਸਿਨੇਮਾ ਘਰਾਂ ਦੇ ਵਿੱਚ ਰਿਲੀਜ਼ ਹੋਈ ਹੈ ਇਸ ਫਿਲਮ ਦੇ ਵਿੱਚ ਉਹਨਾਂ ਨੇ ਰਾਜਕੁਮਾਰ 라ਵਤੇ ਪੰਕਜ ਤ੍ਰਿਪਾਟੀ ਦੇ ਨਾਲ ਅਹਿਮ ਕਿਰਦਾਰਾਂ ਦੇ ਵਿੱਚ ਉਹ ਨਜ਼ਰ ਆਏ। ਫਿਲਮ ਕੋਲੋਂ ਬਿਹਤ ਪਸੰਦ ਕੀਤਾ ਜਾ ਰਿਹਾ ਅਤੇ ਸ਼ਰਦਾ ਕਪੂਰ ਦੇ ਵੱਲੋਂ ਇਸ ਦੀ ਜਾਣਕਾਰੀ ਆਪਣੇ ਸੋਸ਼ਲ ਮੀਡੀਆ ਤੇ ਵੀ ਦਿੱਤੀ ਗਈ ਹੈ ਦੱਸਦੀ ਹੈ ਤਾਂ ਦੱਸਦੀ ਹੈ ਕਿ ਫਿਲਮ ਨੇ ਹੁਣ ਤੱਕ 400 ਕਰੋੜ ਦੀ ਵਰਲਡਵਾਈਡ ਕਮਾਈ ਕਰ ਲਈ ਹੈ। ਜਦੋਂ ਇੰਡੀਆ ਦੀ ਗੱਲ ਕੀਤੀ ਜਾਵੇ ਤਾਂ 342 ਕਰੋੜ ਰੁਪਏ ਇਸ ਫਿਲਮ ਨੇ ਕਮਾਇਆ ਓਵਰ ਸੀਜ਼ ਦੀ ਗੱਲ ਕੀਤੀ ਜਾਵੇ ਤਾਂ 59 ਕਰੋੜ ਰੁਪਏ ਇਸ ਫਿਲਮ ਨੇ ਕਮਾ ਲਿਆ ਡੇ 1 ਟੂ 6 ਦੀ ਜੇ ਗੱਲ ਕੀਤੀ ਜਾਵੇ ਤਾਂ 269 ਕਰੋੜ ਰੁਪਏ ਇਸ ਫਿਲਮ ਨੇ ਕਮਾਇਆ ਡੇ 7 ਦੀ ਗੱਲ ਕੀਤੀ ਜਾਵੇ ਤਾਂ 20 ਕਰੋੜ ਰੁਪਏ ਇਸ ਫਿਲਮ ਨੇ ਕਮਾਇਆ ਟੋਟਲ ਨੈਟ ਕਲੈਕਸ਼ਨ ਇੰਡੀਆ ਦੇ ਵਿੱਚ 299.6 ਕਰੋੜ ਦੱਸੀ ਜਾ ਰਹੀ ਹੈ